ਧੰਨਵਾਦ ਤੁਹਾਡਾ ਕਿ ਤੁਸੀਂ ਆਵਾਜ਼ ਨੂੰ ਬੁਲੰਦ ਕਰ ਰਹੇ ਹੋ। ਸਭ ਤੋਂ ਪੰਜਾਬ ਦੇ ਅਹਿਮ ਤੇ ਭਖਦੇ ਮੁੱਦੇ ਦੇ ਉੱਤੇ ਤੁਸੀਂ ਖੜੇ ਹੋ ਅੱਜ ਨਾਲ, ਇਹ ਬਹੁਤ ਵਧੀਆ ਗੱਲ ਆ, ਤੁਹਾਡਾ ਧੰਨਵਾਦ ਆ। ਤੇ ਉਸ ਤੋਂ ਬਾਅਦ ਮੈਂ ਆਪਣੀ ਗੱਲਬਾਤ ਬੁੱਢੇ ਨਾਲੇ ਪ੍ਰਤੀ, ਪਾਣੀਆਂ ਪ੍ਰਤੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹੜੇ ਕਿ ਅੱਜ ਅਠਾਰ੍ਹਵੇਂ ਦਿਨ ਭੁੱਖ ਹੜਤਾਲ ਤੇ ਜਾ ਚੁੱਕੇ ਨੇ। ਉਹਨਾਂ ਦੀ ਜ਼ਿੰਦਗੀ ਦਾ ਕੋਈ ਪਤਾ ਨਹੀਂ। ਉਹਨਾਂ ਲਈ ਅਪੀਲ ਹੈ ਪੰਜਾਬ ਦੇ ਲੋਕਾਂ ਨੂੰ, ਹਰਿਆਣੇ ਨੂੰ, ਰਾਜਸਥਾਨ, ਸਮੁੱਚੇ ਭਾਰਤ ਦੇ ਲੋਕਾਂ ਨੂੰ ਕਿ ਸਾਨੂੰ ਉਸ ਇਨਸਾਨ ਨਾਲ ਖੜਨਾ ਚਾਹੀਦਾ ਹੈ ਜਿਹੜਾ ਇਨਸਾਨ ਸਾਡੀਆਂ ਨਸਲਾਂ, ਫਸਲਾਂ, ਸਾਡੀਆਂ ਆਉਣਗੇ ਵਾਲੇ ਭਵਿੱਖ ਲਈ ਅੱਜ ਆਪਣੀ ਜ਼ਿੰਦਗੀ ਦਾਅ ਤੇ ਲਾ ਚੁੱਕਿਆ। ਸੋ ਅੱਗੇ ਜਿਹੜੀ ਆਪਾਂ ਗੱਲਬਾਤ ਕਰਨੀ ਆ ਪਾਣੀਆਂ ਦੀ, ਬਾਈ ਅਮਿਤੋਜ ਨੇ, ਜਸਕੀਰਤ ਜੀ ਨੇ ਤੁਹਾਨੂੰ ਸਾਹਮਣੇ ਸਾਰਾ ਕੁਝ ਦੱਸਤਾ। ਦੇਖੋ, ਆ ਸਾਰਾ ਪਲੰਦਾ ਪਿਆ ਆ, ਉਹ ਸਾਰੇ ਆਰਡਰ ਨੇ ਜਿਹੜੇ ਐਨਜੀਟੀ ਦੇ ਨੇ, ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਪੰਜਾਬ ਵਾਲਾ, ਸੈਂਟਰ ਪ੍ਰਦੂਸ਼ਣ ਬੋਰਡ ਆ ਰੋਕਣ ਵਾਲਾ ਜਿਹੜਾ ਉਹ ਬੋਰਡ ਹੈ, ਸਾਰਿਆਂ ਵੱਲੋਂ ਆਰਡਰ ਬਾਰਾਂ ਅਗਸਤ ਤੋਂ ਲੈ ਕੇ। ਸਭ ਤੋਂ ਹੈਰਾਨੀਜਨਕ ਗੱਲ ਇਹ ਆ, ਜਦੋਂ ਤਿੰਨ ਤਰੀਕ ਨੂੰ ਇੱਥੇ ਵੱਡਾ ਇਕੱਠ ਹੁੰਦਾ, ਲੋਕ ਆਉਂਦੇ ਆ, ਛਾਉਣੀ ਬਣਾਤਾ ਸਾਰਾ ਲੁਧਿਆਣਾ ਪੰਜਾਬ ਦੇ ਵਿੱਚ, ਵੱਖ-ਵੱਖ ਥਾਵਾਂ ਤੇ ਬੰਦੇ ਘੇਰੇ ਗਏ, ਕੁੱਟੇ ਗਏ, ਇੱਕ ਸੱਤਰ ਸਾਲ ਦੀ ਬੇਬੇ ਕੁੱਟੀ ਜਾਂਦੀ ਆ ਤੇ ਇਧਰ ਮਾਹੌਲ ਬਣਾਇਆ ਜਾਂਦਾ ਕਿ ਪੰਜਾਬੀ ਬਣਾ ਪ੍ਰਵਾਸੀ ਬਣਾ ਦਿਓ ਜੀ, ਉਹਨਾਂ ਨੂੰ ਪੁਲਿਸ ਸੁਰੱਖਿਆ ਦੇ ਕੇ, ਸਟੇਜਾਂ ਲਵਾ ਕੇ ਸਾਰਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਡਾਈਂਗਾਂ ਵਾਲਿਆਂ ਵੱਲੋਂ। ਉਹਨਾਂ ਨੂੰ ਕੋਈ ਰੋਕ ਟੋਕ ਨਹੀਂ। ਜਿਹੜਾ ਜ਼ਹਿਰਾਂ ਪਾ ਕੇ ਕਾਰਖਾਨੇ ਨਹੀਂ, ਇਹ ਕਤਲਖਾਨੇ ਆ ਜਿਹੜੇ ਚਾਲੀ ਸਾਲ ਤੋਂ ਸਾਡੇ ਪੰਜਾਬ ਤੇ ਨਾਲ ਰਾਜਸਥਾਨ ਦੇ ਅੱਠ ਜ਼ਿਲ੍ਹਿਆਂ ਦੇ ਲੋਕਾਂ ਦੇ ਲਗਾਤਾਰ ਕਤਲ ਕਰ ਰਹੇ ਨੇ, ਸਾਡੇ ਬੱਚੇ ਮਾਰ ਰਹੇ ਨੇ ਕੁੱਖਾਂ ਦੇ ਵਿੱਚ, ਜਾਂ ਛੋਟੇ ਛੋਟੇ ਜੰਮੇ ਹੋਏ ਜਵਾਕ ਸਾਡੇ ਮਾਰ ਰਹੇ ਨੇ। ਉਹ ਕਤਲਖਾਨੇ ਜਿਹੜੇ ਸ਼ਰੇਆਮ ਧਮਕਾ ਰਹੇ ਆ ਖੜ ਕੇ ਸਟੇਜਾਂ ਤੇ ਵੀ ਆਓ, ਕਿਹੜਾ ਰੋਕੂਗਾ, ਅਸੀਂ ਨਹੀਂ ਬੰਦ ਕਰਦੇ। ਨਾਲ ਸਰਕਾਰ ਪੂਰਨ ਤੌਰ ਤੇ ਭਰਾਵੋ ਖੜ ਗਈ ਹੈ। ਇਹ ਗੱਲ ਅੱਜ ਤੁਹਾਡੇ ਰਾਹੀਂ ਅਸੀਂ ਪੰਜਾਬ ਦੇ ਲੋਕਾਂ ਨੂੰ, ਰਾਜਸਥਾਨ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹਨਾਂ ਨੇ ਦੋ ਦਿਨ ਦਾ ਸਮਾਂ ਲਿਆ ਸੀ, ਭਾਦਰਕੇ ਵਾਲਾ ਬੰਦ ਕਰਾਂਗੇ। ਹਫ਼ਤੇ ਦਾ ਸਮਾਂ ਲਿਆ ਸੀਗਾ ਸਰਕਾਰ ਵੱਲੋਂ, ਏਜੰਸੀ ਸਰਕਾਰ ਦਾ ਨੁਮਾਇੰਦਾ ਬਣ ਕੇ ਆਇਆ ਸੀ ਵੀ ਅਸੀਂ ਇੱਕ ਹਫ਼ਤੇ 'ਚ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਜਿਹੜਾ ਆਪਣਾ ਤਾਜਪੁਰ ਵਾਲਾ ਤੇ ਜਿਹੜਾ ਫੋਕਲ ਪੁਆਇੰਟ ਵਾਲਾ ਅਸੀਂ ਬੰਦ ਕਰ ਦਿਆਂਗੇ। ਦੇਖੋ ਸਭ ਤੋਂ ਕਿਵੇਂ ਖੜਦੇ ਆ ਸਰਕਾਰ ਨਾਲ। ਜਿਹੜਾ ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਹੈ, ਇਹਨਾਂ ਦੋ ਦਿਨਾਂ ਦੇ ਵਿੱਚ ਚਿੱਠੀ ਕੱਢਦਾ ਕਿਹਨੂੰ ਕੱਢਦਾ? ਬਹਾਦਰ ਕੇ ਵਾਲਿਆਂ ਨੂੰ, ਵੀ ਤੁਸੀਂ ਐਂ ਕਰੋ, ਅਸੀਂ ਤੁਹਾਡੇ ਨਾਲ ਆ, ਤੁਸੀਂ ਆਹ ਇੰਨਾ ਵਾਂਗੂ ਕੋਈ ਕਾਰਵਾਈ ਕਰ ਲਓ ਤੇ ਤੁਹਾਨੂੰ ਸਟੇ ਮਿਲ ਜੇ ਤੇ ਓਨੇ ਦਿਨ ਅਸੀਂ ਆਪਣੀ ਕਾਰਵਾਈ ਰੋਕ ਦਿੰਨੇ ਆ। ਸਾਫ਼ ਲਫ਼ਜ਼ਾਂ 'ਚ ਮੈਂ ਸਮਝਾਉਂਦਾ, ਇਹ ਚਿੱਠੀ ਉਹ ਹੈਗੀ ਹੈ ਜਿਹੜੀ ਚਿੱਠੀ ਪੰਜਾਬ ਪ੍ਰਦੂਸ਼ਣ ਬੋਰਡ ਵਾਲੇ ਬਹਾਦਰ ਕੇ ਵਾਲਿਆਂ ਨੂੰ ਕੱਢ ਰਹੇ ਨੇ। ਤੇ ਇਹ ਗੱਲ ਸਾਫ਼ ਹੋ ਗਈ ਜਦੋਂ ਸਾਡੀ ਸਮੁੱਚੀ ਟੀਮ ਜਸਕੀਰਤ ਜੀ ਬੈਠੇ ਆ, ਡਾਕਟਰ ਜੀ ਕਪਿਲ ਅਰੋੜਾ ਜੀ ਬੈਠੇ ਆ, ਜਦੋਂ ਇਹ ਐਨਜੀਟੀ ਦੇ ਵਿੱਚ ਤਰੀਕ ਹੁੰਦੀ ਹੈ, ਹੀਅਰਿੰਗ ਹੁੰਦੀ ਹੈ, ਸੁਣਵਾਈ ਹੁੰਦੀ ਹੈ, ਉੱਥੇ ਜਾਂਦੇ, ਉੱਥੇ ਗੱਲ ਨਿਕਲ ਕੇ ਸਾਹਮਣੇ ਆ ਜਾਂਦੀ ਹੈ ਵੀ ਆਹ ਦੇਖੋ ਪੰਜਾਬ ਪ੍ਰਦੂਸ਼ਣ ਬੋਰਡ ਉਹਨਾਂ ਨੂੰ ਇਹ ਕਹਿ ਰਿਹਾ ਵੀ ਅਸੀਂ ਕੋਈ ਗੱਲ ਨਹੀਂ, ਅਸੀਂ ਥੋੜ੍ਹਾ ਡਿਲੇ ਕਰ ਦਿੰਦੇ ਹਾਂ, ਤੁਸੀਂ ਇਹ ਤੇ ਸਟੇ ਲੈ ਲਓ ਤਾਂ ਕਿ ਸੋਨੂੰ ਵੀ ਸੌਖਾ ਹੋ ਜੇ ਤੇ ਸਾਨੂੰ ਬੰਦ ਕਰਨ ਦੀ ਨੌਬਤ ਨਾ ਆਵੇ। ਦੇਖੋ ਕਿਵੇਂ ਕੁੱਤੀ ਚੋਰਾਂ ਰਲੀ ਹੈ, ਕਿਵੇਂ ਸਾਰੇ ਰਲੇ ਹੋਏ ਨੇ। ਬਿਲਕੁਲ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਭਰਾਵੋ, ਬਿਲਕੁਲ ਇਹ ਸਰਕਾਰ ਮੁੱਕਰ ਚੁੱਕੀ ਹੈ, ਵਾਅਦਾ ਖਿਲਾਫੀ ਕਰ ਚੁੱਕੀ ਹੈ। ਇਹ ਉਹਨਾਂ ਦੀ ਪਿੱਠ ਤੇ ਆ ਕੇ ਖੜ ਗਏ ਡਾਈਂਗਾਂ ਵਾਲਿਆਂ ਦੇ ਵੀ ਇਹ ਬੰਦ ਨਹੀਂ ਹੋਣ ਦੇਣੀਆਂ ਜ਼ਹਿਰਾਂ, ਪੰਜਾਬ ਦੇ ਲੋਕ ਜਿਵੇਂ ਮਰਜ਼ੀ ਮਾਰ ਦਿਓ। ਇਹ ਸਾਫ਼ ਹੋ ਚੁੱਕੀ ਹੈ ਗੱਲ ਅੱਜ। ਇਸ ਕਰਕੇ ਅਸੀਂ ਅੱਜ ਡੀਕ ਡੀਕ ਕੇ ਡੀਕ ਡੀਕ ਕੇ ਅੱਜ ਦਸਾਂ ਗਿਆਰਾਂ ਦਿਨਾਂ ਬਾਅਦ ਆਪਣੀ ਗੱਲਬਾਤ ਤੁਹਾਡੇ ਕੋਲੇ ਆ ਕੇ ਰੱਖੀ ਹੈ ਵੀ ਸਰਕਾਰ ਭਗਵੰਤ ਮਾਨ ਇਹਨਾਂ ਇਹ ਹੁਣ ਇਹ ਪਾਣੀਆਂ ਦਾ ਰਾਖਾ ਅਖਵਾਉਂਦਾ ਸੀ, ਇਹ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਅਖਵਾਉਂਦਾ ਸੀ, ਇਹ ਪੰਜਾਬ ਦਾ ਪੁੱਤ ਨਹੀਂ, ਇਹ ਪੰਜਾਬ ਦਾ ਐ ਮੰਨ ਲਓ ਕਿ ਕਾਤਲ ਬੰਦਾ, ਕਾਲੇ ਪਾਣੀਆਂ ਦਾ ਰਾਖਾ ਬੰਦਾ ਇਹ ਭਗਵੰਤ ਮਾਨ, ਕਾਲੇ ਪਾਣੀਆਂ ਦਾ ਰਾਖਾ ਬੰਦਾ ਜਿਹੜਾ ਸ਼ਰੇਆਮ ਡਾਈਂਗਾਂ ਦੇ ਹੋਵੇ ਜਾਂ ਇਲੈਕਟ੍ਰੋਪਲੇਟਿੰਗ ਹੋਵੇ ਜਾਂ ਡੈਰੀਆਂ ਹੋਣ ਜਾਂ ਜਿੰਨਾ ਸੀਵਰੇਜ ਦਾ ਗੰਦ ਪੈਂਦਾ, ਉਹਨਾਂ ਦੇ ਭਰਾਵੋ ਹੱਕ 'ਚ ਆ ਕੇ ਖੜ ਗਿਆ।
ਕਾਲੇ ਪਾਣੀ, ਕਾਲੇ ਪਾਣੀਆਂ ਦਾ ਰਾਖਾ,
ਸਾਫ਼ ਤੌਰ ਤੇ ਇੱਥੋਂ ਜਿਹੜਾ ਤਿੰਨ ਤਰੀਕ ਦਾ ਵੱਡਾ ਰੋਹ ਬਣਿਆ, ਇਕੱਠ ਹੋਇਆ, ਉੱਥੇ ਗੱਲਾਂ ਕਰਕੇ ਗਿਆ, ਪ੍ਰਸ਼ਾਸਨ ਆਇਆ, ਏਡੀਸੀ। ਹੁਣ ਏਡੀਸੀ ਆਪ ਤਾਂ ਆ ਨਹੀਂ ਗਿਆ। ਏਡੀਸੀ ਇੱਕ ਅਥਾਰਟੀ ਹੈ, ਇੱਕ ਪਾਵਰ ਹੈ, ਇੱਕ ਸਰਕਾਰ ਦਾ ਨੁਮਾਇੰਦਾ ਹੈ। ਜਦੋਂ ਸਾਡੇ ਨੁਮਾਇੰਦਿਆਂ ਨਾਲ ਗੱਲ ਕਰਨ ਆਏ ਏਡੀਸੀ ਤਾਂ ਉਹਨਾਂ ਨੇ ਕਿਹਾ ਕਿ ਰੁਕੋ, ਮੈਨੂੰ ਉੱਪਰ ਗੱਲ ਕਰ ਲੈਣ ਦਿਓ। ਉੱਪਰ ਮੁੱਖ ਮੰਤਰੀ ਨਾਲ ਗੱਲ ਹੁੰਦੀ ਹੈ ਕਿ ਸੈਕਟਰੀ ਨਾਲ ਗੱਲ ਹੁੰਦੀ ਹੈ, ਕਿਹਦੇ ਨਾਲ ਗੱਲ ਕਰਕੇ ਉਹ ਭਰੋਸਾ ਦੇ ਕੇ ਗਿਆ?
ਉਹ ਲੂਪ 'ਚ ਲੈ ਕੇ ਗੱਲ ਕਰ ਰਹੇ ਸੀ।
ਸਾਰਿਆਂ ਨੂੰ ਭਰੋਸੇ 'ਚ ਲੈ ਕੇ ਉਹਨਾਂ ਨੇ ਗੱਲ ਕੀਤੀ ਵੀ ਅਸੀਂ ਆਹ ਦੋ ਦਿਨਾਂ 'ਚ ਤੇ ਹਫ਼ਤੇ 'ਚ ਬੰਦ ਕਰ ਦਾਂਗੇ। ਅੱਜ ਤਰੀਕ ਹੋ ਗਈ ਤੇਰਾਂ, ਦਸ ਦਿਨ ਲੰਘ ਗਏ ਭਰਾਵੋ, ਇਹਨਾਂ ਨੇ ਕੁਝ ਵੀ ਨਹੀਂ ਕੀਤਾ, ਉਲਟਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਜਿਵੇਂ ਬਾਈ ਅਮਿਤੋਜ ਨੇ ਕਿਹਾ, ਹੈਰਾਨੀਜਨਕ ਗੱਲ ਹੈ ਕਿ ਇੱਥੇ ਸਾਲਾਂ ਬੱਧੀ ਕੇਸ ਲਮਕਦੇ ਆ, ਇਨਸਾਫ ਮਿਲਦਿਆਂ ਨੂੰ ਚਾਲੀ ਚਾਲੀ ਤੀਹ ਤੀਹ ਸਾਲ ਲੱਗ ਜਾਂਦੇ ਆ, ਪਰ ਪਹਿਲੀ ਵਾਰੀ ਹੋਇਆ ਕਿ ਐਨਜੀਟੀ ਨੇ ਜਿਹੜੀ ਵੀਹ ਮਾਰਚ ਤਰੀਕ ਸੀਗੀ ਖਿੱਚ ਕੇ ਉਹ ਝਾੜਾਂ ਪਾਈਆਂ ਤੇ ਪੰਜਾਬ ਪ੍ਰਦੂਸ਼ਣ ਬੋਰਡ ਨੂੰ ਤੇ ਇਹਨਾਂ ਸਾਰਿਆਂ ਨੂੰ ਵੀ ਤੁਸੀਂ ਆਹ ਕੀ ਕਰ ਰਹੇ ਹੋ, ਤੁਸੀਂ ਇਹਦੀ ਗਲਤ ਧਾਰਨਾ ਪੈਦਾ ਕਰ ਰਹੇ ਹੋ, ਤੁਸੀਂ ਗਲਤ ਦਰਸਾ ਰਹੇ ਹੋ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਇਹਦਾ ਜੀ ਸਟੇ ਹੋਈ ਹੋਈ ਹੈ।
ਇੰਟਰਪ੍ਰੀਟੇਸ਼ਨ ਗੱਲ
ਉਹਨਾਂ ਨੇ ਸਾਫ਼ ਤੌਰ ਤੇ ਐਨਜੀਟੀ ਨੇ ਕਿਹਾ, ਜੱਜ ਸਾਹਿਬ ਨੇ ਕਿਹਾ ਵੀ ਦਿਖਾਓ ਕਿੱਥੇ ਲਿਖਿਆ ਵੀ ਇਹ ਸਟੇ ਹੈ।
ਇਹਨਾਂ ਨੂੰ ਕੋਈ ਗੱਲ ਨਹੀਂ ਆਈ। ਆ ਕੱਲਾ ਕੱਲਾ ਆਰਡਰ ਜੇ ਚਾਹੁੰਦੇ ਆ ਨਾ ਡੈਂਗਾਂ ਵਾਲੇ ਤੇ ਦੂਜੇ ਤੀਜੇ, ਇਹਨਾਂ ਦੇ ਸਾਹਮਣੇ ਆ ਸਿੱਟ ਦੋ, ਮੇਜ਼ ਤੇ ਲਿਜਾ ਕੇ ਪੜ੍ਹਾ ਦਿਓ ਵੀ ਆਹ ਕੁਛ ਹੈ। ਤਾਂ ਉੱਥੇ ਇਹਨਾਂ ਨੂੰ ਝਾੜਾਂ ਪੈਣ ਤੋਂ ਬਾਅਦ ਹੁਣ ਗੱਲ ਇੱਥੇ ਖੜ ਗਈ ਭਰਾਵੋ ਆ ਕੇ, ਪੰਜਾਬ ਦੇ ਲੋਕਾਂ ਨੂੰ ਪੀ ਲੈ, ਰਾਜਸਥਾਨ ਦੇ ਲੋਕਾਂ ਨੂੰ ਪੀ ਲੈ, ਤੁਹਾਨੂੰ ਮਾਰਨਾ ਚਾਹੁੰਦੇ ਆ। ਸਿੱਧੀ ਸਾਫ਼ ਗੱਲ ਲਫ਼ਜ਼ਾਂ 'ਚ ਇਹ ਹੈ। ਅਸੀਂ ਬਾਰ-ਬਾਰ ਕਹਿੰਦੇ ਆ ਇਹ ਮਸਲੇ ਨੂੰ ਕਿਸੇ ਪਿੰਡ ਨਾਲ, ਕਿਸੇ ਸ਼ਹਿਰ ਨਾਲ, ਕਿਸੇ ਕਿਸਾਨ ਮਜ਼ਦੂਰ ਨਾਲ ਜੋੜ ਕੇ ਦੇਖੋ। ਮਸਲਾ ਇਨਸਾਨੀਅਤ ਦਾ, ਇਹ ਮਸਲਾ ਮਨੁੱਖਤਾ ਦਾ। ਹਰ ਇਨਸਾਨ ਪਾਣੀ ਪੀਂਦਾ। ਤੁਹਾਡਾ ਵੈਸੀ ਧਰਤੀ ਹੇਠਾਂ ਪਾਣੀ ਕੈ ਸਾਲ ਦਾ ਬਚਿਆ? ਬਾਰਾਂ ਪੰਦਰਾਂ ਸਾਲ ਦੀ ਖੇਡ ਆ ਸਾਡੀ ਪਾਣੀ ਦੀ। ਬਾਰਾਂ ਪੰਦਰਾਂ ਮੈਂ ਵੱਧ ਕਹਿ ਰਿਹਾ, ਦੋ ਦੋ ਟੋਟੇ ਪਏ ਆ ਐਤਕੀ ਮੋਟਰਾਂ 'ਚ। ਮੈਨੂੰ ਪਤਾ, ਮੈਂ ਕਿਸਾਨ ਕਿਸਾਨ ਆ ਤੇ ਮੈਂ ਖੇਤੀ ਕਰਦਾ। ਵੀਹ ਫੁੱਟ ਪਾਣੀ ਮੇਰਾ ਪਿੰਡ ਨਹਿਰ ਤੇ ਥੱਲੇ ਗਿਆ ਪੰਜਾਂ ਮਹੀਨਿਆਂ 'ਚ। ਸਾਡੇ ਕੋਲ ਦਸ ਬਾਰਾਂ ਸਾਲ ਦਾ ਨਹੀਂ, ਸਾਡੇ ਕੋਲ ਪੰਜ ਚਾਰ ਸਾਲ ਦਾ ਪਾਣੀ ਹੈ। ਇਸ ਲਈ ਲੜਾਈ ਬਹੁਤ ਵੱਡੀ ਹੈ, ਸਾਡੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ, ਸੱਭਿਅਤਾ ਨੂੰ ਬਚਾਉਣ ਦੀ ਲੜਾਈ ਹੈ। ਅਸੀਂ ਇਹ ਲੜਾਈ ਲੜਾਂਗੇ, ਆਖਰੀ ਸਾਹ ਤੱਕ ਲੜਾਂਗੇ। ਅਸੀਂ ਉਦੋਂ ਵੀ ਕਹਿਤਾ ਸੀ, ਅਸੀਂ ਪਹਿਲਾਂ ਵੀ ਕਹਿੰਦੇ ਆਏ ਹਾਂ, ਅਸੀਂ ਅੱਜ ਵੀ ਕਹਿੰਦੇ ਆ ਵੀ ਇਹ ਜ਼ਹਿਰਾਂ ਵੀ ਬੰਦ ਕਰਾਂਗੇ। ਇਹ ਭੁੱਲ ਜਾਓ, ਜਿਹੜਾ ਮਰਜ਼ੀ ਕੁਝ ਕਰ ਲੈਣ। ਇਹ ਇਹ ਉਦੋਂ ਵੀ ਚੈਲੰਜ ਕੀਤਾ ਸੀ, ਕੋਈ ਗੱਲ ਨਹੀਂ, ਫੜਿਆ ਗਿਆ, ਗੱਡੀਆਂ ਭੰਨੀਆਂ, ਬੰਦੇ ਘੇਰੇ, ਡਾਂਗਾਂ ਮਾਰੀਆਂ, ਬਹੁਤ ਕੁਝ ਕੀਤਾ ਇਹਨਾਂ ਨੇ ਇੱਥੇ। ਜੋ ਮਰਜ਼ੀ ਕਰੋ, ਪੰਜਾਬ ਦੇ ਲੋਕੋ ਹੀ ਤੁਹਾਡੇ ਚ ਆ ਰਹੇ ਆ, ਤੁਹਾਡੇ ਚ ਆ ਰਹੇ ਆ ਅਸੀਂ। ਆ ਸਿਰਫ ਤੇ ਸਿਰਫ ਇਸ ਕਰਕੇ ਅਸੀਂ ਰੁਕੇ ਹੋਏ ਆ ਕਿਉਂਕਿ ਸਾਡਾ ਇੱਕ ਮੋਰਚਾ ਉਧਰ ਭਖਿਆ ਹੋਇਆ। ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਆ ਤੇ ਸਾਡੇ ਸ਼ੰਭੂ ਦੇ ਉੱਤੇ ਕਿਸਾਨ ਰੋਜ਼ ਕੁੱਟੇ ਜਾ ਰਹੇ ਆ ਡਾਂਗਾਂ ਨਾਲ, ਅੱਥਰੂ ਗੈਸ ਦੇ ਗੋਲੇ ਭਰਾਏ ਜਾ ਰਹੇ ਆ। ਅਸੀਂ ਸਿਰਫ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਕੋਈ ਮੋਰਚਾ ਆਪਸ ਵਿੱਚ ਅੱਡੋ ਫਾਟੀ, ਕਈ ਮੋਰਚੇ ਖੁੱਲ੍ਹ ਜਾਣ ਤੇ ਉੱਥੇ ਫਿਰ ਲੋਕ ਅੱਡੋ ਫਾਟੀ ਵੰਡੇ ਜਾਂਦੇ ਆ। ਅਸੀਂ ਜਨਵਰੀ ਤੋਂ ਸ਼ੁਰੂ ਹੋ ਰਹੇ ਹਾਂ, ਪੂਰੇ ਪੰਜਾਬ ਦੇ ਹਰ ਜ਼ਿਲ੍ਹੇ 'ਚ ਆਵਾਂਗੇ, ਲੋਕਾਂ ਕੋਲੇ ਜਾਵਾਂਗੇ, ਆਹ ਪਾਣੀ ਦੀਆਂ ਬੋਤਲਾਂ ਲੈ ਕੇ, ਆਹ ਪਾਣੀ ਲੈ ਕੇ ਜਾਵਾਂਗੇ। ਸੋਨੂੰ ਮੈਂ ਇੱਕ ਅਪੀਲ ਕਰਦਾ ਵੀ ਜਿਹੜੇ ਡਾਈਂਗ ਵਾਲੇ ਇਹ ਗੱਲ ਕਹਿੰਦੇ ਹੁੰਦੇ ਆ ਕਿ ਇਹ ਬੰਦੇ ਜੀ ਝੂਠ ਮਾਰਦੇ ਆ, ਸੋਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਨਾਲ ਹੀ ਬਾਂਹ ਫੜ ਲਿਆ ਕਰੋ ਕਿ ਆਓ ਜੀ ਆਪਾਂ ਚੱਲਦੇ ਆ, ਪਾਣੀ ਪੀਓ। ਅਸੀਂ ਇਹ ਚੈਲੰਜ ਕਰਦੇ ਆ, ਆ ਸਾਰੀ ਸਾਡੀ ਟੀਮ, ਅਸੀਂ ਇਹਨਾਂ ਦੇ ਪੈਰੀਂ ਹੱਥ ਲਾ ਕੇ ਮਾਫੀ ਮੰਗਾਂਗੇ ਵੀ ਅਸੀਂ ਗਲਤ ਸੀ, ਤੁਸੀਂ ਸਹੀ ਸੀ। ਇਹ ਸਾਰਾ ਆਪਣਾ ਟੱਬਰ ਲਿਆ ਕੇ, ਜਿਹੜਾ ਪਾਣੀ ਕਹਿੰਦੇ ਸਾਫ਼ ਹੈ, ਸਾਰਾ ਟੱਬਰ ਲਿਆਉਣਾ ਉਹਦਾ, ਅਸੀਂ ਉੱਥੇ ਆ ਜਾਂਗੇ, ਵਿੱਚ ਮੀਡੀਆ ਆ ਜਾਊਗਾ। ਉਹ ਪਾਣੀ ਇਹਨਾਂ ਦੇ ਟੱਬਰ ਨੂੰ ਆਪਾਂ ਇੱਕ ਮਹੀਨਾ ਉੱਥੇ ਰਹਿਣਾ, ਇੱਕ ਮਹੀਨਾ ਇਹ ਪਾਣੀ ਪੀਣਗੇ, ਉਹ ਸਾਰਾ ਟੱਬਰ ਸਮੇਤ ਪੀਣਗੇ, ਜਿਹੜੇ ਪਾਣੀ ਨੂੰ ਪੀ ਕੇ ਚਾਲੀ ਸਾਲ ਤੋਂ ਲੋਕ ਮਰ ਰਹੇ ਆ, ਜਿਹੜੇ ਕਹਿੰਦੇ ਪਾਣੀ ਸਾਫ਼ ਹੈ। ਇਹ ਬਿਲਕੁਲ ਦੀ ਗਲਤ ਧਾਰਨਾ ਪੇਸ਼ ਕਰ ਰਹੇ ਆ ਕਿ ਪਾਣੀ ਸਾਫ਼ ਹੋ ਜੂ। ਜਿਹੜਾ ਕੈਮੀਕਲ ਰਲ ਗਿਆ ਪਾਣੀ ਜੋ ਸਾਫ਼ ਨਹੀਂ ਹੋ ਸਕਦਾ। ਕੋਈ ਵਾਇਰਸ ਕੈਂਸਰ ਦਾ ਕੋਈ ਹੋਰ ਆਪਣੇ ਖੂਨ 'ਚ ਰਚ ਜਾਂਦਾ ਹੈ, ਖੂਨ ਦਾ ਸਾਰਾ ਬਦਲ ਕਰ ਦਿੰਦੇ ਆ ਡਾਕਟਰ, ਬਦਲ ਦਿੰਦੇ ਆ ਕਿ ਉਹ ਵਾਇਰਸ ਨਿਕਲ ਜਾਂਦਾ, ਉਹ ਵਾਇਰਸ ਉਵੇਂ ਹੀ ਰਹਿੰਦਾ। ਇਹ ਉਵੇਂ ਹੀ ਹੈ। ਇਹ ਲੱਖ ਵਾਰੀ ਕੀ ਮੈਂ ਕਹਿੰਦਾ ਤੈ ਕਰੋੜਾਂ ਵਾਰੀ ਇਹ ਪਾਣੀ ਸਾਫ਼ ਕਰ ਲਓ, ਇਹ ਪਾਣੀ 'ਚੋਂ ਕੈਮੀਕਲ ਨਹੀਂ ਨਿਕਲਣਾ। ਸੋ ਮੇਰੀ ਬੇਨਤੀ ਇੰਨੀ ਆ, ਅਸੀਂ ਸ਼ੁਰੂ ਹੋ ਰਹੇ ਹਾਂ ਇੱਕ ਜਨਵਰੀ ਨੂੰ, ਹਰ ਜ਼ਿਲ੍ਹੇ 'ਚ ਹਰ ਪਿੰਡ 'ਚ ਲਾਮਬੰਦੀ ਕਰਕੇ ਪੂਰਾ ਪੰਜਾਬ ਜਾਮ ਕਰਾਂਗੇ, ਪੂਰਾ ਪੰਜਾਬ ਤੇ ਚੀਕਾਂ ਮਰਵਾ ਦਾਂਗੇ। ਇਹ ਗੱਲ ਕੋਈ ਭੁਲੇਖਾ ਕੱਢ ਦਿਓ ਵੀ ਤੁਸੀਂ ਸਾਨੂੰ ਪਾਣੀ ਜ਼ਹਿਰਾਂ ਪਾ ਕੇ ਮਾਰ ਦਿਓਗੇ ਜਾਂ ਸਾਨੂੰ ਚੁੱਪ ਰਹਿਣ ਲਈ ਸਾਡੀਆਂ ਆਵਾਜ਼ਾਂ ਬੰਦ ਕਰ ਦਿਓਗੇ। ਜੋ ਤੁਹਾਡੇ ਮਨ 'ਚ ਆਉਂਦਾ ਕਰਿਓ, ਪਰ ਤੁਹਾਨੂੰ ਹੁਣ ਇੱਕ ਦੱਸਤਾ ਵੀ ਕੱਲਾ ਲੁਧਿਆਣਾ ਹੋਇਆ ਸੀ ਤਿੰਨ ਤਰੀਕ ਨੂੰ, ਥੋੜਾ ਡਾਟ ਪੈ ਗਿਆ ਸੀਗਾ, ਹੁਣ ਪੂਰਾ ਪੰਜਾਬ ਜਾਮ ਹੋਏ, ਗੱਲ ਖਿਆਲ ਰੱਖਿਓ। ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਬਾਈ, ਖੜੇ ਹੋ ਜਾਓ। ਹੁਣ ਕੋਈ ਮੌਕਾ ਨਹੀਂ, ਨਾ ਅਸੀਂ ਕੋਈ ਅਪੀਲ ਕਰਨੀ ਆ, ਨਾ ਕੋਈ ਦਲੀਲ। ਜਿਵੇਂ ਬਾਈ ਨੇ ਕਿਹਾ ਆ, ਸਾਰਾ ਅਪੀਲਾਂ ਦਲੀਲਾਂ ਦੇ ਪਰਿੰਦੇ ਨੇ ਯਾਰ। ਅਪੀਲ ਦਲੀਲ ਵੀ ਛੱਡ ਦਿਓ, ਮੈਂ ਕਹਿੰਦਾ ਸਾਰੀਆਂ ਗੱਲਾਂ ਛੱਡ ਦਿਓ। ਕੀ ਪਾਣੀ 'ਚ ਜ਼ਹਿਰ ਪਾਉਣਾ ਜਾਇਜ਼ ਹੈ? ਦੁਨੀਆ ਭਰ ਦੇ ਵਿੱਚ ਲੋਕਾਂ ਨੇ ਰੌਲੇ ਪਾ ਕੇ, ਭਾਰਤ ਦੇ ਵਿੱਚ, ਸਾਊਥ ਦੇ ਵਿੱਚ ਲੋਕਾਂ ਨੇ ਹਾਈ ਕੋਰਟਾਂ 'ਚ ਜਾ ਕੇ ਕੇਸਾਂ ਇਹ ਜ਼ਹਿਰਾਂ ਬੰਦ ਕਰਤੀਆਂ। ਦੁਨੀਆ ਦੇ ਵਿੱਚ ਵੱਡੇ ਵੱਡੇ ਦਰਿਆ ਨਦੀਆਂ ਸਾਫ਼ ਕਰਤੇ, ਤੇ ਸਾਡੇ ਕਿਉਂ ਨਹੀਂ ਹੋ ਰਿਹਾ ਯਾਰ? ਹੈਰਾਨੀ ਦੀ ਗੱਲ ਆ, ਇੰਨਾ ਕੁ ਸਾਹਮਣੇ ਵਾਪਰ ਰਿਹਾ, ਲੋਕ ਮਰ ਰਹੇ ਆ, ਕੋਈ ਸਰਕਾਰ। ਦੂਜੀ ਗੱਲ ਹੈਰਾਨੀ ਇਸ ਗੱਲ ਤੋਂ ਹੁੰਦੀ ਹੈ, ਸਰਕਾਰਾਂ ਦੀ ਮਜਬੂਰੀ ਹੈ, ਆਮ ਆਦਮੀ ਪਾਰਟੀ ਦੀ ਮਜਬੂਰੀ ਹੈ। ਕੀ ਮਜਬੂਰੀ ਹੈ? ਮੋਟਾ ਫੰਡ ਚੜਦਾ, ਚੜਾਵਾ ਚੜਦਾ, ਅਗਲਿਆਂ ਨੇ ਦਿੱਲੀ ਇਲੈਕਸ਼ਨ ਲੜਨੀ ਹੈ ਤੇ ਅਰਬਾਂ ਰੁਪਈਆ ਇਹਨਾਂ ਤੋਂ ਇਕੱਠਾ ਕਰਨਾ ਡੈਂਗਾਂ ਵਾਲਿਆਂ ਤੋਂ। ਐਵੇਂ ਨਹੀਂ ਇੱਥੇ ਵੈਭਵ ਕੁਮਾਰ ਤੇ ਨਹਿਰ ਵਰਗੇ ਲਿਆ ਕੇ ਸੀਐਮ ਦੀ ਕੋਠੀ 'ਚ ਬਿਠਾਏ ਹੋਏ ਅਗਲਿਆਂ ਨੇ, ਉਹਦੇ ਸਿਰ ਤੇ ਐ। ਉਹ ਸਾਰਾ ਰੁਪਈਆ ਇੱਥੋਂ ਅਰਬਾਂ ਰੁਪਈਆਂ ਦੀ ਇਹਨਾਂ ਦੀ ਖੇਡ ਹੋਈ ਵੀ ਆ, ਗੱਲਬਾਤ ਇਹਨਾਂ ਦੀ ਗਿਣੀ ਮਿੱਥੀ ਆ ਵੀ ਅਸੀਂ ਕੁਛ ਬੰਦ ਨਹੀਂ ਕਰਦੇ, ਤੁਸੀਂ ਰੁਪਈਆ ਚੜਾਓ, ਅਸੀਂ ਦਿੱਲੀ ਇਲੈਕਸ਼ਨ ਲੜਨੀ ਆ। ਇਹ ਸਾਰਾ ਉਧਰ ਨੂੰ ਲਿਜਾ ਰਹੇ ਆ ਕਹਾਣੀ। ਸੋ ਇਸ ਕਰਕੇ ਇਹਦਾ ਜਦੋਂ ਸਮਝਦੇ ਆ ਮਜਬੂਰੀ ਹੈ, ਇਹਦਾ ਪੈਸੇ ਇਕੱਠੇ ਕਰਨੇ ਆ, ਡੈਂਗਾਂ ਵਾਲਿਆਂ ਤੋਂ ਪੈਸੇ ਲੈਣੇ ਆ, ਖਾਣੇ ਆ, ਇਹ ਚਲਾ ਰਹੇ ਆ। ਵਿਰੋਧੀਆਂ ਦੀ ਕੀ ਮਜਬੂਰੀ ਆ? ਇਸ ਵੇਲੇ ਕਾਂਗਰਸ ਕਿੱਥੇ ਆ ਯਾਰ? ਹੈ ਵੈਸੇ ਵਿਰੋਧੀ ਧਿਰ ਆ। ਬੀਜੇਪੀ ਵਾਲੇ ਕਿੱਥੇ ਆ ਭਾਈ? ਅਕਾਲੀ ਦਲ ਬਾਦਲ ਕਿੱਥੇ ਆ? ਉਹ ਕਿਉਂ ਚੁੱਪ ਨੇ? ਉਹ ਤਾਂ ਆਪਣੇ ਆਪ ਨੂੰ ਇਹ ਦਰਸਾ ਰਹੇ ਆ ਵੀ ਇਹਨਾਂ ਨੂੰ ਲਾਹੋ ਤੇ ਅਸੀਂ ਆਵਾਂਗੇ, ਵੀ ਸਾਨੂੰ ਕੁਰਸੀ ਸੰਭਾਓ। ਸਾਰਾ ਜ਼ੋਰ ਜਿੰਨੀਆਂ ਧਿਰਾਂ ਨੇ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਇਸ ਗੱਲ ਤੇ ਜ਼ੋਰ ਲਾਈ ਜਾਂਦੇ ਆ ਕਿ ਅਸੀਂ ਆਉਣਾ ਜੀ, ਸਾਨੂੰ ਸੰਭਾ ਦਿਓ। ਆਹ ਮੁੱਦੇ ਤੇ ਚੁੱਪ ਕਿਉਂ ਆ ਬਈ? ਮੈਂ ਤੁਹਾਨੂੰ ਵੀ ਬੇਨਤੀ ਕਰਦਾ ਸਾਰਿਆਂ ਪ੍ਰਧਾਨਾਂ ਦੀ, ਵਿਰੋਧੀ ਧਿਰ ਦੇ ਨੇਤਾ ਜਿਹੜੇ ਹੈਗੇ ਉਹਨਾਂ ਲੋਕਾਂ ਦੀ, ਤੁਸੀਂ ਇੱਕ ਵਾਰੀ ਜਾ ਕੇ ਇੰਟਰਵਿਊ ਕਰੋ, ਪੁੱਛੋ ਵੀ ਤੁਸੀਂ ਚੁੱਪ ਕਿਉਂ ਆ ਜੀ? ਕੀ ਇਹ ਮੁੱਦਾ ਇਹ ਕਾਲੇ ਪਾਣੀ ਦੀ ਟੀਮ ਦਾ ਮੁੱਦਾ, ਇਹ ਦੋ ਚਾਰ ਲੋਕਾਂ ਦਾ ਮੁੱਦਾ, ਇਕੱਲੇ ਲੁਧਿਆਣੇ ਦਾ ਮੁੱਦਾ, ਪੂਰੇ ਪੰਜਾਬ ਦਾ ਮੁੱਦਾ ਹੈ? ਇਹ ਇਕੱਲਾ ਬੁੱਢਾ ਦਰਿਆ ਛੱਡੋ, ਸਤਲੁਜ ਛੱਡੋ, ਰਾਵੀ ਬਿਆਸ ਛੱਡੋ, ਇੱਥੇ ਜਿਹੜਾ ਧਰਤੀ 'ਚ ਬੋਰ ਕਰਕੇ ਪਾਈ ਜਾਂਦੇ ਆ। ਆ ਜਹਾਂਗੀਰ ਪਿੰਡ, ਰਾਤ ਹੀ ਜਹਾਂਗੀਰ ਪਿੰਡ ਸੰਗਰੂਰ ਦੇ ਵਿੱਚ, ਜਹਾਂਗੀਰ ਪਿੰਡ ਦੇ ਵਿੱਚ ਫੈਕਟਰੀ ਲੱਗੀ ਹੋਈ ਆ। ਮੈਨੂੰ ਫੋਨ ਆਇਆ ਮੁੰਡੇ ਦਾ, ਉਹਨੇ ਵੀਡੀਓ ਮੈਨੂੰ ਬਣਾ ਕੇ ਭੇਜੀ, ਬੋਰਾਂ ਦੇ ਵਿੱਚੋਂ ਨਾਲ ਨਾਲ ਫੈਕਟਰੀ ਝੱਗ ਨਿਕਲਣ ਲੱਗ ਗਈ, ਜਿਵੇਂ ਜੀਰੇ ਨਿਕਲੀ ਸੀਗੀ, ਜਿਵੇਂ ਆ ਕੇ ਆਰ ਬੀ ਐਲ ਫੈਕਟਰੀ ਲੱਗੀ ਸੀ ਧੂਰੀ, ਤੇ ਉੱਥੇ ਜ਼ਹਿਰ ਨਿਕਲੀ ਸੀ ਆਸੇ ਪਾਸੇ ਬੋਰਾਂ ਦੇ ਵਿੱਚੋਂ, ਤੇ ਲੋਕ ਉੱਠ ਕੇ ਖੜੇ ਹੋਏ ਸੀ। ਉਹ ਫੈਕਟਰੀ ਤੀਹ ਸਾਲ ਪੈਂਤੀ ਸਾਲ ਕੇ ਆਰ ਬੀ ਐਲ ਫੈਕਟਰੀਆਂ ਵਰਗੀਆਂ ਜ਼ਹਿਰਾਂ ਪਾ ਕੇ ਬੰਦ ਕਰਕੇ ਆਪਣਾ ਮੁਨਾਫਾ ਲੈ ਕੇ ਟੱਪ ਜਾਂਦੀਆਂ ਨੇ, ਤੇ ਮਗਰੋਂ ਲੋਕਾਂ ਨੂੰ ਮਰਨ ਲਈ ਉਹ ਪਾਣੀ ਛੱਡ ਦਿੱਤਾ ਜਾਂਦਾ।
ਇਹ ਇੱਕ ਥਾਂ ਦਾ ਨਹੀਂ ਮਸਲਾ ਨਹੀਂ ਹੈਗਾ ਭਰਾਵੋ। ਇਹ ਨਾ ਸੋਚੋ ਵੀ ਕੱਲਾ ਬੁੱਢਾ ਦਰਿਆ ਸਤਲੁਜ ਆ ਜਾਂ ਕੱਲਾ ਦੱਖਣੀ ਮਾਲਵਾ ਰਾਜਸਥਾਨ ਦਾ ਮਸਲਾ, ਪੂਰੇ ਪੰਜਾਬ ਦਾ ਮਸਲਾ। ਸੋ ਇਹ ਤੁਹਾਨੂੰ ਦੱਸਤਾ ਵੀ ਸਮੇਂ-ਸਮੇਂ ਤੇ ਅਸੀਂ ਤੁਹਾਡੇ ਨਾਲ ਸੰਪਰਕ 'ਚ ਹੈ ਪੂਰੇ ਪੰਜਾਬ 'ਚ। ਅੱਗੇ ਤਾਂ ਅਸੀਂ ਗਏ ਸੀ ਇਕੱਲੇ ਦੱਖਣੀ ਮਾਲਵੇ 'ਚ ਜਾਂ ਰਾਜਸਥਾਨ, ਹੁਣ ਪੂਰਾ ਪੰਜਾਬ ਅਸੀਂ ਜਿਵੇਂ ਬਾਈ ਅਮਿਤੋਜ ਨੇ ਕਹਿਤਾ ਕਿ ਜਨਵਰੀ ਤੋਂ ਸ਼ੁਰੂ ਹੈ, ਵਿਸਾਖੀ ਤੇ ਵੱਡਾ ਇਕੱਠ ਹੈ। ਵੱਡੇ ਇਕੱਠ ਦੇ ਵਿੱਚ ਅਸੀਂ ਸਮੇਂ 'ਚ ਕਿਹੜੀਆਂ ਸੱਦੇ ਦੇਣੇ ਨੇ, ਕੀ ਪ੍ਰੋਗਰਾਮ ਉਲੀਕਣਾ, ਕਿਹੜੇ ਜਾਮ ਕਰਨੇ, ਕਿੱਧਰ ਨੂੰ ਵਧਣਾ, ਇਹ ਸਮੇਂ-ਸਮੇਂ ਤੇ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਬਸ ਮੇਰਾ ਵੀਰ ਉਹਦੇ ਬੇਨਤੀ ਹੈ ਕਿ ਲਾਮ ਬੰਦ ਹੋਏ, ਇਕੱਠੇ ਹੋ ਕੇ ਪੈਰ ਜੁੱਤੀ ਨਾ ਪਾਇਓ, ਜੋ ਮਰਜ਼ੀ ਹੋ ਜਾਏ। ਇਹ ਪੰਜਾਬ ਦੇ ਲੋਕਾਂ ਨਾਲ ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਰਾਹੀਂ ਵੀ ਇਹ ਜ਼ਹਿਰਾਂ ਬੰਦ ਕਰਨੀਆਂ ਤੇ ਅਸੀਂ ਆਪਣਾ ਹੇਠਲਾ ਪਾਣੀ ਵੀ ਬਚਾਉਣਾ। ਮੁੱਦਾ ਬਹੁਤ ਵੱਡਾ।
ਹਾਂਜੀ, ਕੁਐਸਚਨ ਆਨਸਰ ਜੀ।